ਮਿੰਟੂ ਜੀ, ਗੱਲਬਾਤ ਸ਼ੁਰੂ ਕਰੀਏ ਕਿਸਾਨ ਅੰਦੋਲਨ ਤੋਂ। ਹੁਣ ਉੱਥੋਂ ਕੀ ਅਪਡੇਟ ਆ ਰਹੀ ਹੈ ਜੀ? ਅਜੇ ਵੀ ਪਤਾ ਲੱਗਾ ਇੱਕ ਹੋਰ ਕਿਸਾਨ ਉੱਥੇ ਦਮ ਤੋੜ ਗਏ ਨੇ ਜੀ।
ਜੀ ਬਿਲਕੁਲ, ਮ੍ਰਿਤਕ ਕਿਸਾਨਾਂ ਦੀ ਗਿਣਤੀ ਜਿਹੜੀ ਆ ਲਗਭਗ 4 ਹੋ ਗਈ ਆ। ਹੁਣ ਵੱਡੀ ਖਬਰ ਤੇ ਇਹ ਆ ਕਿ ਸਵੇਰੇ ਯਾਨੀ ਭਲਕ ਨੂੰ ਹੋਵੇਗਾ ਦਿੱਲੀ ਵੱਲ ਕੂਚ ਮੀਆਂ।
ਹੂੰ ਹੂੰ
ਕੱਲ੍ਹ ਨੂੰ ਦਿੱਲੀ ਨੂੰ ਕੂਚ ਹੋਣਾ ਸਭ ਤੋਂ ਵੱਡੀ ਖਬਰ ਤਾਂ ਇਹੋ ਆ, ਕਿਉਂਕਿ ਜਿਹੜਾ ਆਖਰੀ ਪ੍ਰਪੋਜ਼ਲ ਸੀਗਾ ਗਵਰਨਮੈਂਟ ਦਾ ਉਹ ਕਿਸਾਨਾਂ ਨੇ ਨਾਮਨਜ਼ੂਰ ਕਰ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਖਿਆ ਕਿ ਅਸੀਂ ਅਰਦਾਸ ਬੇਨਤੀ ਕਰਕੇ 11 ਵਜੇ ਤੁਰ ਪੈਣਾ ਆ। ਕਿਸਾਨ ਆਗੂ ਕਹਿ ਰਹੇ ਆ ਕਿ ਸ਼ਾਂਤੀ ਬਣਾਈ ਰੱਖਣ ਦੀ ਜ਼ਰੂਰਤ ਆ, ਪਰ ਦੂਸਰੇ ਪਾਸੇ ਜੇ ਤੁਸੀਂ ਵਿਜੇ ਜੀ ਵੇਖੋਗੇ ਤੇ ਮਸ਼ੀਨਾਂ ਬਹੁਤ ਵੱਡੀਆਂ ਪਹੁੰਚ ਗਈਆਂ ਬਾਰਡਰਾਂ ਤੇ, ਯਾਨੀ ਬੈਰੀਕੇਡਿੰਗ ਜਿਹੜੀ ਹੋਈ ਵੀ ਆ ਉਹਨੂੰ ਤੋੜਨ ਦਾ ਯਤਨ ਕੀਤਾ ਜਾਊਗਾ।
ਹੂੰ ਹੂੰ
ਹੁਣ ਜੇ ਓਨੀ ਹੀ ਸਿਕਿਉਰਿਟੀ ਰਹੂਗੀ ਜਿਹੜੀ ਪਹਿਲਾਂ ਹੀ ਪੈਲਟ ਗਨ ਯੂਜ਼ ਕਰ ਰਹੀ ਆ, ਜਿਨ੍ਹਾਂ ਦੇ ਕੋਲ ਹੋਰ ਲੀਥਲ ਵੈਪਨ ਨੇ, ਉਹ ਸਾਰਾ ਮਤਲਬ ਕਿ ਤਾਮਚਾਮ ਛੱਡ ਛਡਾ ਕੇ ਰਸਤਾ ਦੇ ਦੇਣਗੇ, ਕਿ ਐਸੀ ਸੰਭਾਵਨਾ ਬਣ ਜਾਏਗੀ ਜਾਂ ਐਨ ਮੌਕੇ ਤੇ ਕੋਈ ਕਿਸਾਨ ਆਗੂ ਫੈਸਲਾ ਪਲਟ ਸਕਦੇ ਆ।
ਹੂੰ ਹੂੰ
ਵੈਸੇ ਇਹ ਜਿਹੜੀਆਂ ਦੋਵੇਂ ਹੀ ਸੰਭਾਵਨਾਵਾਂ ਨੇ, ਮਾਫ ਕਰਨਾ ਵਿਜੇ ਜੀ, ਇਹਨਾਂ 'ਚ ਕੋਈ ਦਮ ਨਹੀਂ ਹੈ, ਕਿਉਂਕਿ ਮੋਰਚੇ ਦੇ ਵਿੱਚੋਂ ਵੀ ਹੁਣ ਆਗੂਆਂ ਤੇ ਪ੍ਰੈਸ਼ਰ ਬਣ ਰਿਹਾ ਸੀਗਾ ਕਿ ਕੀ ਇੱਥੇ ਬਹਾਉਣ ਵਾਸਤੇ ਲਿਆਏ ਜੇ ਸਾਨੂੰ।
ਜੀ ਜੀ।
ਤਾਂ ਦੂਜੇ ਪਾਸੇ ਕੁਝ ਹੋਰ ਜਿਹੜੇ ਹੈਗੇ ਨੇ ਜਥੇਬੰਦਕ ਢਾਂਚਿਆਂ ਵਾਲੇ, ਉਹ ਵੀ ਪ੍ਰੈਸ਼ਰ ਕ੍ਰੀਏਟ ਕਰ ਰਹੇ ਨੇ ਇਹਨਾਂ ਤੇ। ਤਾਂ ਇਸ ਕਰਕੇ ਇਹਨਾਂ ਨੇ ਕਾਲ ਜਿਹੜੀ ਕੀਤੀ ਆ ਕਿ ਦਿੱਲੀ ਕੂਚ ਕਰਨਾ 11 ਵਜੇ ਦਾ, ਉਹ ਤਾਂ ਮੈਨੂੰ ਨਹੀਂ ਲੱਗਦਾ ਕਿ ਹੁਣ ਕੁਝ ਕੋਈ ਚੇਂਜ ਹੋਏਗਾ ਸ਼ਡਿਊਲ ਜਾਂ ਕੋਈ ਕਾਲ ਕੋਈ ਹੋਰ ਆ ਜਾਏਗੀ, ਲੱਗਦਾ ਨਹੀਂ ਹੈ ਕਿ ਉਹ ਬਦਲੇਗਾ।
ਹੂੰ ਹੂੰ
ਤਾਂ ਇਸ ਕਰਕੇ ਹੁਣ ਸਵੇਰੇ ਵੇਖਣ ਦੀ ਜ਼ਰੂਰਤ ਹੋਏਗੀ ਕਿ ਕੀ ਬਣਦਾ ਹੈ।
ਜੀ।
ਪਰ ਬਹੁਤ ਵੱਡਾ ਸੁਰੱਖਿਆ ਦਾ ਘੇਰਾ ਜਿਹੜਾ ਉਹ ਆਲੇ ਦੁਆਲੇ, ਇੱਥੋਂ ਤੱਕ ਕਿ ਪਰਲੇ ਪਾਸੇ ਜੇ ਤੁਸੀਂ ਵੇਖੋਗੇ ਹਰਿਆਣੇ ਵਾਲੀ ਸਾਈਡ, ਉੱਥੇ ਵੀ 50 ਕਿਲੋਮੀਟਰ ਦਾ ਜਿਹੜਾ ਏਰੀਆ ਬਾਰਡਰ ਦੇ ਨਾਲ ਲੱਗਦਾ, ਯਾਨੀ ਪੰਜਾਬ ਦੇ ਹੱਦ ਨਾਲ ਲੱਗਦਾ, ਤਾਂ ਉਸ ਏਰੀਏ ਦੇ ਵਿੱਚ ਜਿਵੇਂ ਕਹਿੰਦੇ ਨੇ ਚਿੜੀ ਚੂੰ ਨਾ ਕਰੇ ਤੇ ਘੁੱਗੀ ਘੂੰ ਨਾ ਕਰੇ, ਇਹ ਹਿੱਲਣ ਹੀ ਨਹੀਂ ਦੇ ਰਿਹਾ, ਸਖਤਾਈ ਬਹੁਤ ਹੈ।
ਜੀ ਜੀ।
ਸੋ ਇਹਨੂੰ ਵੇਖ ਕੇ ਲੱਗਦਾ ਹੈ ਇਹੋ ਹੈ ਕਿ ਜੇਕਰ ਇਹ ਜਾਂਦੇ ਆ ਮਸ਼ੀਨਾਂ ਲੈ ਕੇ, ਹੈਵੀ ਮਸ਼ੀਨਰੀ ਲੈ ਕੇ, ਤਾਂ ਦੂਸਰੇ ਪਾਸੇ ਤੋਂ ਟਕਰਾਅ ਦੀ ਸੰਭਾਵਨਾ ਹੈਗੀ ਆ।
ਹੂੰ ਹੂੰ
ਉਹ ਟਕਰਾਅ ਕਿਸ ਪੱਧਰ ਦਾ ਹੋਏਗਾ ਤੇ ਫਿਰ ਉਹਦੇ ਵਿੱਚੋਂ ਕੀ ਨਿਕਲੇਗਾ ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਜੀ ਜੀ ਜੀ।
ਪਰ ਇਹ ਆ ਕਿ ਬਹੁਤ ਸਾਰੇ ਲੋਕ ਸਲਾਹ ਦੇ ਰਹੇ ਆ ਕਿ ਕਿਸਾਨ ਆਗੂਆਂ ਨੂੰ ਇਹ ਫੈਸਲਾ ਜਿਹੜਾ ਆਪਦਾ ਸੋਚ ਸਮਝ ਕੇ ਲੈਣਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਸ਼ਾਮ ਨੂੰ ਜਦੋਂ ਇਹ ਸਾਰਾ ਕੁਛ ਅੰਕਲਨ ਹੋਏਗਾ, ਵਿਸ਼ਲੇਸ਼ਣ ਹੋਏਗਾ, ਉਹਦੀ ਜ਼ਿੰਮੇਵਾਰੀ ਬਹੁਤ ਹੱਦ ਤੱਕ ਉਹਨਾਂ ਤੇ ਹੀ ਪੈਣੀ ਹੈ।
ਮਿੰਟੂ ਜੀ, ਹੰਸਰਾਜ ਹੰਸ ਤੇ ਬੜੇ ਗੰਭੀਰ ਦੋਸ਼ ਲੱਗੇ ਨੇ, ਕੀ ਅਪਡੇਟ ਹੈ ਜੀ?
ਅਸੀਂ ਤੇ ਫਕੀਰ ਆ, ਮੌਜ ਫਕੀਰਾਂ ਦੀ ਬਈ ਦੋਸ਼। ਉਹਨਾਂ ਨੇ ਤਾਂ ਇਹੀ ਕਹਿ ਦੇਣਾ ਮੈਂ ਤੇ ਫਕੀਰ ਆਦਮੀ ਹੈ ਜੀ, ਦੋਸ਼ ਦਾ ਮੈਨੂੰ ਕੀ ਪਤਾ ਹੈ ਜੀ।
ਜੀ।
ਗੱਲ ਇਹ ਹੈ ਕਿ ਦੋਸ਼ ਇਹ ਲੱਗੇ ਨੇ ਕਿ ਜਿਸ ਜਗ੍ਹਾ ਤੇ ਮੁੱਖ ਸੇਵਾਦਾਰ ਆ ਹੰਸਰਾਜ ਹੰਸ, ਵੈਸੇ ਇਹ ਵੀ ਤੁਸੀਂ ਦੇਖੋ ਇੰਡੀਆ 'ਚ ਨਿਰਾਲਾ ਪੈਟਰਨ ਹੈ ਨਾ ਕਿ ਇੱਕ ਮੱਠ ਦਾ ਯੋਗੀ ਮੁੱਖ ਮੰਤਰੀ ਹੈ, ਮਤਲਬ ਕਿ ਉਹ ਮੱਠ ਦਾ ਵੀ ਹੈੱਡ ਹੈ ਤੇ ਸਟੇਟ ਦਾ ਵੀ ਹੈੱਡ ਹੈ।
ਹੂੰ ਹੂੰ ਜੀ ਜੀ ਹੂੰ ਹੂੰ
ਤੇ ਇੱਥੇ ਜਿਹੜੇ ਹੰਸਰਾਜ ਹੰਸ ਆ ਉਹ ਮੈਂਬਰ ਪਾਰਲੀਮੈਂਟ ਵੀ ਆ, ਤੇ ਦੂਸਰੇ ਪਾਸੇ ਲਾਲ ਬਾਦਸ਼ਾਹ ਦੀ ਜਿਹੜੀ ਜਗ੍ਹਾ ਹੈ ਉਹਦੇ ਮੁੱਖ ਸੇਵਾਦਾਰ ਵੀ ਆ।
ਜੀ
ਉੱਥੋਂ ਹੀ ਪਵਾੜਾ ਪੈ ਗਿਆ।
ਹੂੰ
ਉਹਨਾਂ ਨੇ 36 ਦੋਸ਼ ਲਾਏ ਆ, ਜੇ ਆਪਾਂ ਹੁਣ ਵੇਖੀਏ ਤੇ 2-4 ਦਸੀਏ ਨਹੀਂ ਤੇ ਬਹੁਤ ਜ਼ਿਆਦਾ ਸਮਾਂ ਲੱਗ ਜਾਣਾ। ਉਹ ਕਹਿੰਦੇ ਕਿ ਇੱਕ ਤੇ ਇਹਨੂੰ ਸੋਨੇ ਦਾ ਬ੍ਰੈਸਲੇਟ ਪਾਇਆ ਗਿਆ, 8 ਕੇ 8.5 ਲੱਖ ਦਾ ਸੋਨਾ ਬਣਾਇਆ ਗਿਆ ਜੁਲਾਈ ਦੇ ਮਹੀਨੇ ਦੇ ਵਿੱਚ।
ਹੂੰ ਹੂੰ ਜੀ।
ਉਹ ਦਰਗਾਹ ਤੇ ਚੜਿਆ ਨਹੀਂ, ਜਗ੍ਹਾ ਤੇ ਚੜਿਆ ਨਹੀਂ, ਉਹ ਕਿੱਧਰ ਗਿਆ? ਤੇ ਬ੍ਰੈਸਲੇਟ ਦੀ ਵੀਡੀਓ ਜਾਰੀ ਹੋ ਗਈ।
ਹੂੰ ਹੂੰ ਜੀ।
ਦੂਜਾ ਦੋਸ਼ ਇਹ ਆ ਕਿ ਮਾਰਬਲ ਦਾ ਇੱਕ ਟਰੱਕ ਚੱਲਦਾ ਹੈ, ਕਿੱਥੋਂ ਚੱਲਦਾ?
ਹੂੰ ਹੂੰ
ਰਾਜਸਥਾਨ ਤੋਂ। ਕਹਿੰਦੇ ਉੱਥੋਂ 14 ਲੱਖ ਦਾ ਜਦੋਂ ਤੁਰਦਾ ਤੇ ਪੰਜਾਬ ਵੜ ਕੇ ਉਹ 23 ਲੱਖ ਦਾ ਹੋ ਜਾਂਦਾ ਹੈ।
ਜੀ।
ਇੱਦਾਂ ਕਿੱਦਾਂ? ਫਿਰ ਇਸ ਤੋਂ ਬਾਅਦ ਇੱਕ ਦੋਸ਼ ਇਹ ਆ ਕਿ ਡੇਰੇ ਦੇ ਵਿੱਚ ਹੀ, ਯਾਨੀ ਜਿਹੜਾ ਡੇਰਾ ਹੈ ਲਾਲ ਬਾਦਸ਼ਾਹ ਦਾ, ਤੇ ਉਹਦੇ ਵਿੱਚ ਹੀ ਇੱਕ ਬਹੁਤ ਵੱਡੀ ਇਮਾਰਤ ਜਿਹੜੀ ਹੈ ਉਹ ਬਣਾਈ ਗਈ ਹੈ, ਬਹੁਤ ਸ਼ਾਨਦਾਰ।
ਹੂੰ ਹੂੰ ਜੀ।
ਉਹਦੀ ਰਕਮ ਵੀ ਦੱਸੀ ਸੀ ਉਹਨਾਂ ਨੇ ਲਗਭਗ 84 ਲੱਖ, ਤੇ ਉਹਦੇ ਵਿੱਚ ਲਗਜ਼ਰੀ ਬੈੱਡ ਤੇ ਲਗਜ਼ਰੀ ਜਿਹੜੀਆਂ ਨੇ ਸਕਰੀਨਾਂ ਵਗੈਰਾ ਲਾਈਆਂ ਨੇ। ਤੇ ਉਹ ਕਾਹਦੇ ਵਾਸਤੇ? ਕਹਿੰਦੇ ਕਿ ਹੰਸਰਾਜ ਹੰਸ ਕਹਿੰਦੇ ਆ ਕਿ ਮੈਂ ਹੁਣ ਗਾਂਹ ਇਲੈਕਸ਼ਨ ਨਹੀਂ ਲੜਨਾ, ਇੱਥੇ ਆਰਾਮ ਕਰਿਆ ਕਰੂੰਗਾ।
ਜੀ।
ਫਿਰ ਇਸ ਤੋਂ ਇਲਾਵਾ ਇੱਕ ਦੋਸ਼ ਇਹ ਹੈ ਕਿ ਇੱਕ ਕੋਈ ਉੱਥੇ ਹੋਟਲ ਆ ਨਕੋਦਰ ਦੇ ਵਿੱਚ, ਉਹਦੇ 'ਚ ਦੱਸਦੇ ਆ ਕਿ ਕਿਸੇ ਨੇ ਆਰਾਮ ਫਰਮਾਇਆ ਤੇ ਉੱਥੇ ਕੰਪਨੀ ਦਾ ਨਾਮ ਵੀ ਲਾਲ ਬਾਦਸ਼ਾਹ, ਕਲਾਇੰਟ ਦਾ ਨਾਮ ਵੀ ਲਾਲ ਬਾਦਸ਼ਾਹ, ਖਾ ਪੀ ਕੌਣ ਗਿਆ ਪਤਾ ਹੀ ਨਹੀਂ।
ਹੂੰ ਹੂੰ
ਇਸ ਤਰ੍ਹਾਂ ਦੇ ਘਪਲੇ ਛਪਲੇ ਦੱਸ ਰਹੇ ਆ ਕਿ 422 ਰੁਪਈਏ ਜਿਹੜੇ ਉਹ ਸੀਮੈਂਟ ਦਾ ਗੱਟਾ ਪਾਇਆ, ਪਰ ਜਾ ਕੇ ਉੱਥੇ ਪਤਾ ਕੀਤਾ ਉੱਥੇ 400 ਦਾ 22-22 ਰੁਪਈਏ ਗੱਟੇ 'ਚੋਂ ਵੀ।
ਜੀ।
ਯਾਨੀ ਇਸ ਤਰ੍ਹਾਂ ਦੀਆਂ ਬਹੁਤ ਹੀ ਉਂਝਾਂ ਲਾਈਆਂ ਗਈਆਂ ਨੇ, ਬਹੁਤ ਦੋਸ਼ ਲਾਏ ਗਏ ਨੇ ਕਥਿਤ ਤੌਰ ਤੇ ਹੰਸਰਾਜ ਹੰਸ ਤੇ। ਤਾਂ ਇਹੋ ਆ ਕਿ ਕਮੇਟੀ ਇਹਨਾਂ ਨੇ ਬਣਾਈ ਨਵੇਂ ਸਿਰੇ ਤੋਂ, ਚੇਅਰਮੈਨ ਇਹ ਆਪ ਬਣ ਬੈਠੇ ਆ ਤੇ ਨਾਲ ਇੱਕ ਜੋ ਉੱਥੇ ਦੀ aam admi party ਦੀ ਵਿਧਾਇਕਾ ਬੀਬੀ ਇੰਦਰਜੀਤ ਕੌਰ ਮਾਨ, ਉਹਦੇ ਤੇ ਵੀ ਦੋਸ਼ ਇਹਨਾਂ ਨੇ ਕਥਿਤ ਤੌਰ ਤੇ ਲਾਏ ਆ ਕਿ ਦੋਵੇਂ ਮਿਲੀ ਭੁਗਤ ਕਰਕੇ ਹੀ ਇਹ ਸਾਰਾ ਕੁਝ ਕਰ ਰਹੇ। ਹਾਲਾਂਕਿ ਉਹਨਾਂ ਦਾ ਜਿਹੜਾ ਵਰਜ਼ਨ ਆਇਆ ਉਹਦੇ ਵਿੱਚ ਉਹਨਾਂ ਨੇ ਇਹਨਾਂ ਚੀਜ਼ਾਂ ਤੋਂ ਇਨਕਾਰ ਕੀਤਾ। ਹਾਲਾਂਕਿ ਹੰਸਰਾਜ ਹੰਸ ਨਾਲ ਆਪਣੀ ਟੀਮ ਨੇ ਵੀ ਰਾਬਤਾ ਕਰਨ ਦਾ ਯਤਨ ਕੀਤਾ ਸੀ, ਉਹਨਾਂ ਨੇ ਫੋਨ ਚੁੱਕਿਆ ਨਹੀਂ ਹੈ।
ਹੂੰ ਹੂੰ
ਫਕੀਰ ਆਦਮੀ ਮੌਤ 'ਚ ਹੋਣੇ ਆ, ਤਾਂ ਉਹ ਬਾਅਦ 'ਚ ਵੇਖਾਂਗੇ ਹੁਣ ਕੀ ਬਣਦਾ ਕੀ ਬਣਾਉਂਦਾ। ਤਾਂ ਇਹ ਪ੍ਰੈਸ ਕਾਨਫਰੰਸ ਕਰਕੇ ਸਾਰੇ ਉਹਨਾਂ ਨੇ ਦਸਤਾਵੇਜ਼ ਜਨਤਕ ਕੀਤੇ ਆ ਜਿਹੜੇ ਕਿ ਉਸ ਥਾਂ ਨਾਲ ਜਗ੍ਹਾ ਨਾਲ ਕਿਤੇ ਜੁੜੇ ਆ। ਇੱਥੋਂ ਤੱਕ ਕਿ ਲਾਲ ਬਾਦਸ਼ਾਹ ਦਾ ਭਰਾ ਮਾਸਟਰ ਉਹ ਵੀ ਬੈਠਾ ਸੀ ਅੱਜ ਵਿੱਚ ਹੀ ਪ੍ਰੈਸ ਕਾਨਫਰੰਸ ਤੇ।
ਜੀ
ਮਤਲਬ ਕਿ ਗੰਭੀਰ ਦੋਸ਼ ਆ, ਕਾਫੀ ਵੱਡੇ ਦੋਸ਼ ਆ। ਇੱਥੋਂ ਤੱਕ ਕਿਹਾ ਗਿਆ ਕਿ ਹੰਸਰਾਜ ਹੰਸ ਨੇ ਦੁੱਕੀ ਨਹੀਂ ਲਾਈ ਅੱਜ ਤੱਕ।
ਹੂੰ
ਇਹ ਕਹਿੰਦਾ ਸੀ ਕਿ ਮੈਂ ਆਪਣੇ ਪੱਧਰ ਤੇ ਇਸ ਜਗ੍ਹਾ ਨੂੰ ਮੈਂ ਬੁਲੰਦੀਆਂ ਤੇ ਲੈ ਜਾਊਂਗਾ। ਤਾਂ ਬ੍ਰੈਸਲੇਟ ਦੀ ਵੀਡੀਓ ਵੀ ਜਿਹੜੀ ਆ ਉਹ ਜਨਤਕ ਹੋ ਗਈ ਆ, ਵੈਸੇ ਉਹ YouTube ਤੇ ਪਈ ਵੀ ਆ ਕਿ ਬ੍ਰੈਸਲੇਟ ਇਹਨਾਂ ਨੂੰ ਪਹਿਨਾਇਆ ਗਿਆ।
ਹੂੰ
ਇਹ ਗੱਲ ਜਿਹੜੀ ਆ 19 ਜੁਲਾਈ ਦੀ ਹੈ, ਸ਼ਾਇਦ ਮੇਲਾ ਸੀਗਾ ਉਸ ਵੇਲੇ। ਤਾਂ ਇਸ ਤਰ੍ਹਾਂ ਦੇ ਕਾਫੀ ਦੋਸ਼ ਜਿਹੜੇ ਆ ਮੈਨੇਜਮੈਂਟ ਨੂੰ ਲੈ ਕੇ ਜਾਂ ਇੱਧਰੋਂ ਉੱਧਰੋਂ ਜਿਹੜੀਆਂ ਹੋਰ ਚੀਜ਼ਾਂ ਉਹਨਾਂ ਨੂੰ ਲੈ ਕੇ ਆ।
ਜੀ
ਪਰ ਹੰਸਰਾਜ ਹੰਸ ਆ ਜਿਹੜੇ ਹਾਲ ਦੀ ਘੜੀ ਖਾਮੋਸ਼ ਆ, ਕਦੋਂ ਉਹਨਾਂ 'ਚ ਪੌਣ ਆਉਂਦੀ ਹੈ, ਕਦੋਂ ਬੋਲਣਗੇ ਪਤਾ ਨਹੀਂ।
ਹੂੰ ਮਿੰਟੂ ਜੀ, ਕੈਪਟਨ ਅਮਰਿੰਦਰ ਸਿੰਘ ਦੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਈ ਆ। ਪੰਜਾਬ ਦੇ ਗਵਰਨਰ ਨੇ ਵੀ ਕੁਝ ਸਮਾਂ ਪਹਿਲਾਂ ਹੀ ਅਸਤੀਫਾ ਦਿੱਤਾ, ਉਧਰ ਨੂੰ ਤਾਂ ਨਹੀਂ ਜਾ ਰਹੀ ਕਹਾਣੀ?
ਨਹੀਂ, ਉਹ ਅਸਤੀਫਾ ਤੇ ਨਾਮਨਜ਼ੂਰ ਹੋ ਗਿਆ ਸੀਗਾ ਨਾ
ਉਹ ਨਾਮਨਜ਼ੂਰ ਹੋ ਗਿਆ ਸੀ ਸੱਚ। ਯਾ ਰਾਈਟ।
ਜੀ, ਬਿਲਕੁਲ, ਕਿਉਂਕਿ ਆਪਾਂ ਨੂੰ ਤਾਂ ਪਤਾ ਲੱਗਿਆ ਸੀਗਾ ਕਿਉਂਕਿ ਇਹਨਾਂ ਦਾ ਨਵਾਂ ਸ਼ਡਿਊਲ ਆ ਗਿਆ ਸੀਗਾ, ਪ੍ਰੋਗਰਾਮ ਆ ਗਿਆ ਸੀਗਾ ਕਿ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਨਾ, ਉਹਦੇ 'ਚ ਵੀ ਇੱਕ ਨਵਾਂ ਪ੍ਰੋਗਰਾਮ ਆ ਗਿਆ।
ਹੂੰ
ਲਓ ਚੰਗਾ ਚੇਤਾ ਉਹ ਹੋ ਗਿਆ ਕਿ ਬਈ ਉਹਨਾਂ ਦਾ ਅੱਜ ਵਾਲਾ ਜਿਹੜਾ ਇਹ ਪ੍ਰੋਗਰਾਮ ਸੀਗਾ ਉਹ ਕੈਂਸਲ ਹੋ ਗਿਆ, ਹੁਣ ਉਹ ਮਾਰਚ ਦੇ ਵਿੱਚ ਕਰਨਗੇ, ਯਾਨੀ ਜਦੋਂ ਕੋਡ ਆਫ ਕੰਡਕਟ ਲੱਗ ਜੂਗਾ, ਰਾਜਪਾਲ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਕੁਝ ਵੀ ਕਰ ਸਕਦੇ ਆ। ਤਾਂ ਖੈਰ ਦੂਸਰੇ ਪਾਸੇ ਜੋ ਅਮਰਿੰਦਰ ਸਿੰਘ ਜਾ ਕੇ ਮਿਲੇ ਆ ਨਾ, ਇਹ ਵੈਸੇ ਤੇ ਉਹ ਤੁਹਾਨੂੰ ਪਤਾ ਹੀ ਆ ਲੀਡਰਾਂ ਦੇ ਜਿਹੜੇ ਨਾ ਉਹ ਫੈਂਟਰ ਲੈਂਟਰ ਹੀ ਹੁੰਦੇ ਆ ਕਿ ਜੀ ਮੈਂ ਕਿਸਾਨਾਂ ਦੀ ਗੱਲ ਵੀ ਕਰੂੰਗਾ, ਮੈਂ ਪੰਜਾਬ ਦੀ ਗੱਲ ਵੀ ਕਰੂੰਗਾ।
ਜੀ ਹੂੰ
ਗੱਲ ਕਾਹਦੀ ਕਰਨੀ ਆ? ਗੱਲ ਤੇ ਇਹ ਆ ਕਿ ਟਿਕਟ ਪਟਿਆਲੇ ਦੀ ਦਿਓ ਸਾਨੂੰ।
ਹੂੰ
ਅੱਛਾ, ਕਹਿੰਦੇ ਜੀ ਮੈਂ ਤੇ ਇਲੈਕਸ਼ਨ ਲੜਦਾ ਨਹੀਂ, ਮੈਂ ਤੇ ਹੁਣ ਬਈ ਬੁੱਢਾ ਹੋ ਗਿਆ। ਤੇ ਮੈਂ ਸੋਚਦਾ ਤਾਂ ਕਿ ਜਦੋਂ ਮੁੱਖ ਮੰਤਰੀ ਬਣੇ ਸੋ ਜਨਾਬ, ਉਦੋਂ ਕਿਹੜਾ ਮੂੰਗਲੀ ਫੇਰਦੇ ਹੁੰਦੇ ਸੀਗੇ, ਉਦੋਂ ਕਿਹੜਾ ਤੁਸੀਂ ਪਟਕੇ ਦੀ ਕੁਸ਼ਤੀ ਲੜਦੇ ਹੁੰਦੇ ਸੀ, ਬੋਲਦਿਆਂ ਤੇ ਉਦੋਂ ਵੀ ਸਾਹ ਚੜ੍ਹ ਜਾਂਦਾ ਹੁੰਦਾ ਸੀਗਾ।
ਜੀ ਹੂੰ
ਹੁਣ ਗੱਲ ਇਹ ਆ ਕਿ ਇਹ ਕਹਿੰਦੇ ਜੀ ਮੈਂ ਜਾ ਕੇ ਉੱਥੇ ਦੱਸਿਆ ਕਿ ਮੇਰੀ ਬੀਵੀ 5 ਇਲੈਕਸ਼ਨ ਲੜੀ ਆ, 4 ਚ ਜੇਤੂ ਆ, 1 ਚ ਹਾਰੀ ਆ, ਤਾਂ ਕਿਰਪਾ ਕਰਕੇ ਫਿਰ ਟਿਕਟ ਦੇ ਨਾਲ ਨਵਾਜ਼ ਦਿਓ।
ਜੀ ਜੀ
ਤੇ ਵੈਸੇ ਤੇ ਕਿਆਸ ਇਹ ਲੱਗ ਰਹੇ ਸਨ ਕਿ ਇਹਨਾਂ ਦੀ ਬੇਟੀ ਜੈ ਇੰਦਰ ਕੌਰ ਉਹ ਉਮੀਦਵਾਰ ਹੋ ਸਕਦੇ, ਕਿਉਂਕਿ ਕਾਫੀ ਸਰਗਰਮ ਨੇ ਉਹ ਅੱਜ ਕੱਲ੍ਹ ਪਟਿਆਲੇ ਤੋਂ।
ਹੂੰ ਹੂੰ ਜੀ
ਪਰ ਅਮਰਿੰਦਰ ਸਿੰਘ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਮੈਂ ਚੋਣ ਜਿਹੜੀ ਆ ਨਹੀਂ ਲੜਨੀ। ਪਰ ਦੂਜੇ ਪਾਸੇ ਇੱਕ ਬੜੀ ਇੰਟਰਸਟਿੰਗ ਗੱਲ ਕਹੀ ਆ ਉਹਨਾਂ ਨੇ, ਉਹ ਕਹਿੰਦੇ ਕਿ ਅਕਾਲੀਆਂ ਦੇ ਨਾਲ ਗੱਠਜੋੜ ਜ਼ਰੂਰ ਹੋ ਜਾਣਾ ਚਾਹੀਦਾ ਹੈ, ਤੇ ਜੇ ਅਸੀਂ ਇਹ ਗੱਠਜੋੜ ਕਰ ਲੈਂਦੇ ਆ ਨਾ, ਫਿਰ ਛੇਤੀ ਕੀਤੇ ਅਸੀਂ ਕਿਸੇ ਤੋਂ ਹਾਰਾਂਗੇ ਨਹੀਂ, ਫਿਰ ਨਹੀਂ ਅਸੀਂ ਮਾਰ ਖਾਂਦੇ।
ਹੂੰ ਹੂੰ ਜੀ
ਤਾਂ ਇਹਦਾ ਮਤਲਬ ਇਹ ਹੈ ਕਿ ਇਕੱਲਾ ਟਿਕਟ ਦਾ ਹੀ ਨਹੀਂ ਬੰਦੋਬਸਤ ਕਰਕੇ ਆਏ ਵਿਜੇ ਜੀ, ਉਹ ਨਾਲ ਜਿੱਤ ਦਾ ਵੀ ਬੰਦੋਬਸਤ ਕਰਨ ਨੂੰ ਫਿਰਦੇ ਆ ਕਿ ਅਕਾਲੀਆਂ ਦੀਆਂ ਵੋਟਾਂ ਵੀ ਪੈ ਜਾਣ ਨਾ ਪਟਿਆਲੇ ਤੋਂ, ਸੋ ਇਸ ਕਰਕੇ ਵੀ ਗੱਠਜੋੜ ਤੁਹਾਡਾ ਟੁੱਟਿਆ ਕਦੋਂ ਸੀ?
ਜੀ ਜੀ
ਤੁਹਾਡਾ ਤੇ ਗੱਠਜੋੜ ਬਹੁਤ ਪੁਰਾਣਾ, ਚਾਚਾ ਭਤੀਜਾ, ਉਹ ਬੜਾ ਮਸ਼ਹੂਰ ਹੈ ਇੱਥੇ ਟੋਟਕਾ। ਖੈਰ, ਇਹ ਉੱਥੇ ਜਾ ਕੇ ਜ਼ਰੂਰ ਆਏ ਆ। ਹੁਣ ਕਿੰਨੀ ਕੁ ਕਿਸਾਨਾਂ ਦੀ ਗੱਲ ਕੀਤੀ ਹੈ, ਕਿੰਨੀ ਕੁ ਜਵਾਨਾਂ ਦੀ ਗੱਲ ਕੀਤੀ ਹੈ, ਮੈਨੂੰ ਨਹੀਂ ਪਤਾ, ਪਰ ਇਹਨਾਂ ਨੇ ਔਨ ਰਿਕਾਰਡ ਇਹ ਜ਼ਰੂਰ ਮੰਨਿਆ ਕਿ ਮੈਂ ਇਲੈਕਸ਼ਨ ਨਹੀਂ ਲੜ ਰਿਹਾ, ਹਾਂ ਮੈਂ ਆਪਣੀ ਬੀਵੀ ਵਾਸਤੇ ਟਿਕਟ ਜ਼ਰੂਰ ਮੰਗਾ।
ਮਿੰਟੂ ਜੀ, ਇਹ ਦੱਸਿਓ, ਜਿਹੜਾ ਹੁਣ ਚੰਡੀਗੜ੍ਹ ਦੀ ਮੇਅਰ ਵਾਲੀ ਚੋਣ ਵਾਲਾ ਮਸਲਾ ਸੀ, ਉਹ ਵੀ ਜਿਵੇਂ ਕੋਈ ਟੀਵੀ ਸੀਰੀਅਲ ਹੁੰਦਾ ਨਾ, ਉਸ ਤਰ੍ਹਾਂ ਦਾ ਮਸਲਾ ਬਣ ਗਿਆ ਲੱਗਦਾ ਵੀ ਰੋਜ਼ ਕੋਈ ਨਾ ਕੋਈ ਨਵੀਂ ਸਨਸਨੀ ਜੀ ਉਹਦੇ 'ਚ ਆ ਜਾਂਦੀ ਆ। ਹੁਣ ਕੀ ਚੱਲ ਰਿਹਾ ਜੀ? ਕਿਉਂਕਿ ਉਹਦੇ ਵਿੱਚ ਵੀ ਕਾਫੀ ਵੱਡੀਆਂ ਤਬਦੀਲੀਆਂ ਹੋਈਆਂ ਨੇ ਓਵਰ ਦਾ ਵੀਕਐਂਡ, ਤੇ ਕੀ ਹੁਣ ਨਵੀਂ ਖਬਰ ਹੈ ਜੀ ਉਧਰ?
ਜੀ ਦੇਖੋ, ਉਹਦੇ 'ਚ ਤਾਂ ਖਬਰ ਸਭ ਤੋਂ ਵੱਡੀ ਇਹੋ ਆ ਕਿ ਅੱਜ ਭਾਜਪਾ ਨੂੰ ਬਹੁਤ ਨਮੋਸ਼ੀਜਨਕ ਸਥਿਤੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜੋ ਇਹਨਾਂ ਨੇ ਕੀਤਾ ਮਸੀਹ ਦੇ ਜ਼ਰੀਏ, ਮਸੀਹ ਵੈਸੇ ਤੇ ਜੇ ਰਿਟਰਨਿੰਗ ਅਫਸਰ ਨੂੰ ਤੁਸੀਂ ਦੇਖੋਗੇ ਨਾ, ਰਿਟਰਨਿੰਗ ਅਫਸਰ ਲਾਉਣਾ ਕਿਹਨੇ ਸੀਗਾ?
ਹੂੰ
ਡੀਸੀ ਨੇ। ਹੁਣ ਡੀਸੀ ਕੌਣ ਆ? ਡੀਸੀ ਜਿਹੜਾ ਹੈ ਉਹ ਇੱਕ ਭਾਜਪਾ ਦੇ ਬਹੁਤ ਵੱਡੇ ਨੇਤਾ ਦਾ ਰਿਸ਼ਤੇਦਾਰ ਹੈ ਉੱਥੋਂ ਦਾ, ਤੇ ਜਿਹੜਾ ਇਹ ਰਿਟਰਨਿੰਗ ਅਫਸਰ ਆ ਇਹ ਕਾਉਂਸਲਰ ਆ, ਇਹਨਾਂ ਦਾ ਨੋਮੀਨੇਟ ਕਾਉਂਸਲਰ ਆ, ਗਵਰਨਰ ਦਾ ਕੀਤਾ ਹੋਇਆ।
ਹੂੰ ਹੂੰ ਜੀ।
ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ, ਕੋਈ ਮਾੜੀ ਤੇ ਗੱਲ ਹੀ ਹੈ ਨਹੀਂ ਗੀ।
ਹੂੰ
ਅੱਛਾ, ਹੋਰ ਵੇਖੋ, ਐਕਟ ਦੇ ਮੁਤਾਬਕ ਇਹਨੂੰ ਰਿਟਰਨਿੰਗ ਅਫਸਰ ਨਹੀਂ ਸੀ ਲਾਇਆ ਜਾ ਸਕਦਾ, ਕਿਉਂਕਿ ਜਿਹੜਾ ਵੀ ਕੋਈ ਨੋਮੀਨੇਟ ਕਾਉਂਸਲਰ ਹੁੰਦਾ ਉਹਨੂੰ ਲਾਇਆ ਤੇ ਜਾ ਸਕਦਾ, ਪਰੰਤੂ ਜੇ ਕੋਈ ਕਿਸੇ ਪਾਰਟੀ ਦਾ ਅਹੁਦੇਦਾਰ ਹੈ ਤਦ ਨਹੀਂ, ਇਹ ਅਹੁਦੇਦਾਰ ਸੀ।
ਹੂੰ ਜੀ।
ਖੈਰ, ਹੁਣ ਉੱਥੇ ਗਏ, ਇਹਦੀਆਂ ਜਿਹੜੀਆਂ ਰਿਜੈਕਟ ਕੀਤੀਆਂ ਵੋਟਾਂ ਸੀ, ਜਿਨ੍ਹਾਂ ਤੇ ਕਾਂਟੇ ਮਾਰੇ ਸੀ, ਫੜਿਆ ਗਿਆ। ਉਹਨਾਂ ਨੇ ਬੜੀਆਂ ਹੀ ਝਾੜਾਂ, ਬੜੀਆਂ ਹੀ ਫਟਕਾਰਾਂ ਪਾਈਆਂ। ਖੁਦ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈ DY Chandrachud, ਉਹਨਾਂ ਨੇ ਆਖਿਆ ਕੀ ਕਰਦਾ ਪਿਆ, ਝੂਠ ਬੋਲਿਆ ਤੇ ਤੇਰੇ ਤੇ ਮੁਕੱਦਮਾ ਪਾਵਾਂਗੇ।
ਹੂੰ
ਇਹ ਮੰਨ ਗਿਆ।
ਜੀ।
ਮੈਂ ਕ੍ਰਾਸ ਲਾਏ, ਉਹਨਾਂ ਕਿਹਾ ਕਿਹੜੇ ਕਾਨੂੰਨ ਦੇ ਤਹਿਤ ਲਾਈ?
ਹੂੰ ਹੂੰ
ਤੂੰ ਬੈਲਟ ਪੇਪਰ ਤੇ ਦਸਤਖਤ ਤਾਂ ਕਰ ਸਕਦਾ ਆ, ਪਰ ਕ੍ਰੋਸਿੰਗ ਥੋੜੀ ਕਰ ਸਕਦਾ ਤੂੰ।
ਹੂੰ
ਫੜਿਆ ਗਿਆ ਉੱਥੇ। ਬਹੁਤ ਫਿੱਟ ਲਾਹਨਤ ਕੀਤੀ ਹੈ ਜੀ ਸੁਪਰੀਮ ਕੋਰਟ ਨੇ ਤਾਂ ਨਾ, ਜਿੱਦਾਂ ਕਹਿ ਲਈਏ ਨਾ ਕਿ ਹਾਰਡ ਹਿਟਿੰਗ ਕੀਤੀ ਹੈ ਇਸ ਮਾਮਲੇ ਦੇ ਵਿੱਚ, ਬੜੀ ਜ਼ਬਰਦਸਤ। ਵੈਸੇ ਇਹਨਾਂ ਦੀ ਧੁਨਾਈ ਪਹਿਲਾਂ ਇਲੈਕਟੋਰਲ ਬੌਂਡ ਤੇ ਵੀ ਹੋ ਗਈ ਨਾ, ਉਹ ਵੀ ਕਹਿ ਲਓ ਕਿ ਗੈਰ ਸੰਵਿਧਾਨਕ ਕਰਾਰ ਦਿੱਤੇ ਗਏ।
ਜੀ।
ਤਾਂ ਇਹ ਦੂਸਰਾ ਮੌਕਾ ਸੀਗਾ ਕੁਝ ਦਿਨਾਂ ਦੇ ਵਿੱਚ ਵਿੱਚ ਜਦੋਂ ਭਾਜਪਾ ਨੂੰ ਨਮੋਸ਼ੀਜਨਕ ਸਥਿਤੀ ਦਾ ਸਾਹਮਣਾ ਕਰਨਾ ਪਿਆ। ਜਿਹੜੀਆਂ ਉਹ ਵੋਟਾਂ ਇਹਨੇ ਰੱਦ ਕੀਤੀਆਂ ਸੀਗੀਆਂ, ਉਹ ਉਹੀ ਵੋਟਾਂ ਗਿਣ ਦਿੱਤੀਆਂ ਗਈਆਂ।
ਹੂੰ ਹੂੰ
ਸੁਪਰੀਮ ਕੋਰਟ ਨੇ ਕਿਹਾ ਕਿ ਇਹ ਵੋਟਾਂ ਖਰਾਬ ਜਾਣ ਕੇ ਕੀਤੀਆਂ ਗਈਆਂ, ਇਹ ਗੱਠਜੋੜ ਤੋਂ ਜਾਂਦੀਆਂ, ਯਾਨੀ ਉਹਨਾਂ ਦਾ ਮੇਅਰ ਬਣ ਗਿਆ। ਤੇ ਕਮਾਲ ਵੇਖੋ ਵਿਜੇ ਜੀ, ਜਦੋਂ ਭਾਜਪਾ ਦੇ ਕੋਲ ਨੰਬਰ ਨਹੀਂ ਸੀ ਤੇ ਉਹਨਾਂ ਨੇ ਆਪਣਾ ਮੇਅਰ ਬਣਾ ਲਿਆ ਉੱਥੇ ਧੱਕੇ ਨਾਲ।
ਹੂੰ ਜੀ। ਜੀ। ਹੂੰ
ਅੱਜ ਕਿਉਂਕਿ ਸੁਣਵਾਈ ਤੋਂ ਪਹਿਲਾਂ, ਕੱਲ ਵੀ ਸੁਣਵਾਈ ਹੋਈ ਸੀਗੀ ਨਾ ਸੁਪਰੀਮ ਕੋਰਟ 'ਚ, ਤਾਂ ਸੁਪਰੀਮ ਕੋਰਟ ਦੀ ਸੁਣਵਾਈ ਜਿਹੜੀ ਕੱਲ੍ਹ ਹੋਈ ਸੀਗੀ, ਉਹ ਤੋਂ ਕੁਝ ਘੰਟੇ ਪਹਿਲਾਂ ਇਹਨਾਂ ਨੇ 3 ਵਿਧਾਇਕ ਇਹਨਾਂ ਦੇ ਤੋੜਵਾਏ।
ਜੀ। ਹੂੰ ਹੂੰ
ਅੱਜ ਦੀ ਤਰੀਕ 'ਚ ਨੰਬਰ ਉਹਨਾਂ ਦੇ ਕੋਲ ਆ, ਪਰ ਮੇਅਰ ਉਹਨਾਂ ਦਾ ਨਹੀਂ ਬਣ ਸਕਿਆ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਇਹ ਚਲਾਕੀ ਕਰ ਗਏ।
ਜੀ,
ਇਹਨਾਂ ਨੇ ਕੀ ਕੀਤਾ ਕਿ ਮੇਅਰ ਦਾ ਅਸਤੀਫਾ ਦਵਾ ਦਿੱਤਾ ਦਬਾ ਦਬ।
ਹੂੰ ਹੂੰ
ਕਹਿੰਦੇ ਜੀ ਹੁਣ ਇਲੈਕਸ਼ਨ ਦੁਬਾਰਾ ਦਾ ਆਰਡਰ ਕਰ ਦਿਓ। ਮੈਂ ਕਿਹਾ ਖੜ੍ਹ ਜਾਓ ਬੱਚਾ, ਖੜ੍ਹ ਜਾਓ, ਇਹਦਾ ਵੀ ਇਲਾਜ ਕਰਦੇ, ਵੋਟਾਂ ਹੀ ਉਹ ਗਿਣਾਂਗੇ, ਕਿਉਂਕਿ ਇਹਦੇ 'ਚ ਤੁਹਾਨੂੰ ਫਾਇਦਾ, ਤੁਸੀਂ ਤੇ ਹਾਰਸ ਟ੍ਰੇਡਿੰਗ ਕਰ ਗਏ।
ਜੀ, ਹੂੰ ਜੀ
ਉਹ ਸਮਝ ਗਏ। ਬਾਈ ਚੰਦਰਚੂੜ ਹੋਰਾਂ ਨੇ ਕਿਹਾ, ਉਹ ਕਹਿੰਦੇ ਸਾਨੂੰ ਪਤਾ, ਅਸੀਂ ਪੜ੍ਹਿਆ ਖਬਰਾਂ 'ਚ ਕਿ ਇੱਥੇ ਤਾਂ ਹਾਰਸ ਟ੍ਰੇਡਿੰਗ ਵੀ ਚੱਲ ਪਈ ਆ।
ਜੀ
ਹੁਣ ਇਹ ਆਪਣੇ ਆਪ ਦੇ ਵਿੱਚ ਤੁਸੀਂ ਦੇਖੋ ਕਿ ਕਿੰਨੇ ਭਾਰੀ ਸ਼ਬਦ ਆ। ਤਾਂ ਖੈਰ ਮਸੀਹ ਨੂੰ ਨੋਟਿਸ ਦੇ ਕੇ ਤੋਰ ਦਿੱਤਾ ਗਿਆ ਕਿ ਹਾਂ ਕਿਉਂ ਨਾ ਤੇਰੇ ਤੇ ਮੁਕੱਦਮਾ ਚਲਾਇਆ ਜਾਵੇ।
ਹੂੰ
ਤੇ ਇਹ ਢਿੰਡੇ ਜੇ ਬੁੱਲ ਕਰਕੇ ਉੱਥੋਂ ਨਿਕਲ ਆਇਆ ਤੇ ਇਧਰੋਂ ਪੈਣ ਡਿਆ ਜੇ ਗਿੱਧਾ aam admi party 'ਚ ਖੁਸ਼ੀਆਂ ਜਿਹੜੇ ਗਾਣਾ ਨਹੀਂ ਜਸ਼ਨ ਮਨਾਏ ਜਾਣਗੇ, ਅੱਜ ਤਾਂ ਜਸ਼ਨ ਹੀ ਚੱਲਣਗੇ ਇਹਨਾਂ ਦੇ।
ਹੂੰ। ਤੇ ਮਿੰਟੂ ਜੀ, ਜਿਹੜੇ ਭਾਜਪਾ ਦੇ ਆਗੂ ਦਵਿੰਦਰ ਬਾਬਲਾ ਦਾ ਫਾਰਮ ਹਾਊਸ ਸੀਲ ਕੀਤਾ ਗਿਆ ਨਿਊ ਚੰਡੀਗੜ੍ਹ ਦੇ ਵਿੱਚ, ਉਹਦੇ ਸੰਬੰਧੀ ਹੋਰ ਕੀ ਅਪਡੇਟ ਹੈ ਜੀ?
ਦੇਖੋ, ਇਹ ਕਹਿ ਕੇ ਗਮਾਡਾ ਨੇ ਉਹ ਫਾਰਮ ਹਾਊਸ ਜਿਹੜਾ ਸੀਲ ਕਰ ਦਿੱਤਾ ਕਿ ਭਾਈ ਇਹ ਕਮਰਸ਼ੀਅਲੀ ਇਸਤੇਮਾਲ ਕੀਤਾ ਜਾਂਦਾ ਸੀਗਾ, ਮਸਲਨ ਕਿ ਖੇਤੀਬਾੜੀ ਜੋਗੀ ਜਿਹੜੀ ਜ਼ਮੀਨ ਹੁੰਦੀ, ਵਾਹੀਯੋਗ ਜ਼ਮੀਨ ਹੁੰਦੀ ਹੈ ਜਿਹੜੀ, ਉਹਦੇ 'ਚ ਫਾਰਮ ਹਾਊਸ ਬਣਾ ਕੇ ਇਹਨੂੰ ਕਮਰਸ਼ੀਅਲੀ ਯੂਜ਼ ਕੀਤਾ ਜਾ ਰਿਹਾ ਸੀਗਾ।
ਹੂੰ ਹੂੰ
ਬਬਲਾ ਕਹਿੰਦਾ ਦੇਖੋ ਕਿਹੜੀਆਂ ਯੂਜ਼ੀਆਂ ਸ਼ੂਜ਼ੀਆਂ ਨੇ ਜੀ, ਭਾਰਤੀ ਜਨਤਾ ਪਾਰਟੀ ਦੇ ਬੰਦੇ ਆ, ਧੱਕਾ ਹੋਣ ਡਿਆ ਇੱਥੇ, ਸਾਡੇ ਨਾਲ ਧੱਕਾ ਹੋ ਰਿਹਾ ਜੀ, ਮੈਂ ਤੇ ਵਿੱਚ ਜਾਨਵਰ ਰੱਖੇ ਆ ਤੇ ਇਹ ਬਸ ਹੁਣ ਉੱਥੇ ਤਾਲਾਬੰਦੀ ਕਰ ਆਏ ਆ।
ਹੂੰ ਜੀ।
ਇਹ ਧੱਕਾ। ਦੇਖੋ ਗੱਲ ਇਹ ਆ ਕਿ ਜਿੱਥੇ ਕਿਸੇ ਦਾ ਜ਼ੋਰ ਚੱਲਦਾ ਨਾ ਵਿਜੇ ਜੀ, ਇਹ ਸਿਆਸਤਦਾਨ ਉੱਥੋਂ ਬਾਜ ਨਹੀਂ ਆਉਂਦੇ ਜ਼ੋਰ ਵਰਤਣ ਤੋਂ।
ਹੂੰ ਜੀ।
ਇੱਥੇ ਹੁਣ ਪੰਜਾਬ ਦੇ ਵਿੱਚ ਇਹਨਾਂ ਦਾ ਚੱਲ ਗਿਆ ਠੀਕ ਠਾਕ ਹੈ, ਯੂਪੀ ਚ ਉਹਨਾਂ ਦਾ ਚੱਲ ਗਿਆ ਸੀਗਾ। ਪਰ ਇਹ ਗੱਲ ਮਾੜੀ ਆ, ਇਹ ਗੱਲ ਮਾੜੀ ਆ ਕਿ ਜਿੱਥੇ ਪਾਵਰ ਦੀ ਮਿਸਯੂਜ਼ਿੰਗ ਹੁੰਦੀ ਉਹ ਗਲਤ ਹੀ ਆ, ਚਾਹੇ ਉਹ ਮੋਹਾਲੀ ਆ ਕੇ ਹੁੰਦੀ ਹੈ ਤਦ ਵੀ, ਜੇ ਉਹ ਚੰਡੀਗੜ੍ਹ ਜਾ ਕੇ ਹੁੰਦੀ ਹੈ ਤਦ ਵੀ।
ਹੂੰ ਜੀ ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ ਖੁਸ਼ਨੁਮਾ ਖਬਰ ਮੈਂ ਨਾ ਅੱਜ ਦੇਖਦਾ ਪਿਆ ਸੀਗਾ, ਮੈਂ ਇੱਕ ਪਿੰਡ ਬਾਰੇ ਪੜ੍ਹ ਰਿਹਾ ਸੀਗਾ, ਵੈਸੇ ਤੇ ਉਹ ਬੜਾ ਇੰਟਰਸਟਿੰਗ ਲੱਗਿਆ ਮੈਨੂੰ ਵਿਜੇ ਜੀ ਕਿ ਪੰਜਾਬ ਦੇ ਵਿੱਚ ਨਾ ਇੱਕ ਐਸਾ ਕਿਸਾਨ ਪਰਿਵਾਰ ਆ, ਬੜੀ ਇੰਟਰਸਟਿੰਗ ਵੀ ਮੈਨੂੰ ਲੱਗੀ ਉਹ ਸਟੋਰੀ।
ਹੂੰ ਹੂੰ
ਵੈਸੇ ਬੜੀ ਕਹਿੰਦੀ ਹੈ ਕਿ ਨਾ ਹੈ ਤੇ ਲਾਈਟ ਹੀ ਆ। ਤੇ ਉਹਨਾਂ ਦਾ ਜਦੋਂ ਹਰਿਆਣਾ ਤੇ ਪੰਜਾਬ ਬਣੇ ਨਾ, ਉਹਨਾਂ ਦਾ ਘਰ ਵੰਡਿਆ ਗਿਆ।
ਹੂੰ ਹੂੰ
ਪਿੰਡ ਸੀਗਾ ਉਹਨਾਂ ਦਾ, ਮਤਲਬ ਕਿ ਅੱਧਾ ਜਿਹੜਾ ਪਿੰਡ ਸੀ ਢਾਬੀ ਗੁੱਜਰਾਂ, ਉਹਦੇ 'ਚ ਰਹਿ ਗਿਆ, ਯਾਨੀ ਇਹ ਉੱਧਰ ਹੀ ਆ ਜਿੱਥੇ ਹੁਣ ਕਿਸਾਨ ਬੈਠੇ ਆ ਨਾ, ਪਾਤੜਾਂ ਖਨੌਰੀ ਹਨ, ਉੱਥੇ ਹੀ ਆ ਢਾਬੀ ਗੁੱਜਰਾਂ।
ਹੂੰ ਹੂੰ ਜੀ ਜੀ।
ਅੱਧਾ ਹਰਿਆਣੇ ਦੇ ਪਿੰਡ ਹੰਸਦੇਹਰ ਦੇ ਵਿੱਚ ਚਲਾ ਗਿਆ।
ਹੂੰ ਹੂੰ
ਤੇ ਕਮਾਲ ਦੀ ਗੱਲ ਉਹ ਕਹਿੰਦੇ ਕਿ ਜਦੋਂ ਫਿਰ 1966 'ਚ ਵੰਡ ਹੋਈ ਨਾ, ਦੋਵਾਂ ਸੂਬਿਆਂ ਨੂੰ ਵੰਡਿਆ ਗਿਆ, ਤਾਂ ਜਿਹੜਾ ਰਿਹਾਇਸ਼ ਵਾਲਾ ਮਕਾਨ ਸੀ ਉਹ ਵੀ ਅੱਧਾ ਅੱਧਾ ਵੰਡਿਆ ਗਿਆ, ਅੱਧਾ ਪੰਜਾਬ ਦੇ ਹਿੱਸੇ ਆ ਗਿਆ, ਅੱਧਾ ਹਰਿਆਣੇ 'ਚ ਚਲਾ ਗਿਆ।
ਹੂੰ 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 ਜੀ।
ਅੱਛਾ, ਇੱਥੇ ਬਸ ਨਹੀਂ ਹੋਈ, ਘਰ ਦੀ ਰਸੋਈ ਵੀ ਦੋ ਹਿੱਸਿਆਂ 'ਚ ਵੰਡੀ ਗਈ।
ਹੂੰ ਹੂੰ ਹੂੰ
ਰਸੋਈ 'ਚ ਟੁੱਕ ਕਰਨ ਲਈ ਬਣਾਇਆ ਗਿਆ ਚੁੱਲ੍ਹਾ ਕਹਿੰਦੇ ਹਰਿਆਣੇ ਵਾਲੇ ਸਾਈਡ ਤੇ ਚਲਾ ਗਿਆ, ਤੇ ਉਹ ਥਾਂ ਇੱਧਰ ਰਹਿ ਗਿਆ ਜਿੱਥੇ ਰੋਟੀ ਮਤਲਬ ਕਿ ਪਕਾਉਣ ਦੀ ਤਿਆਰੀ ਕੀਤੀ, ਪਰਾਤ ਪਰੂਤ ਰੱਖੀ ਜਾਂਦੀ ਹੈ।
ਜੀ।
ਤਾਂ ਉਹ ਕਹਿੰਦੇ 47 ਕਿੱਲੇ ਜ਼ਮੀਨ ਸੀਗੀ, 25 ਪੰਜਾਬ 'ਚ ਰਹਿ ਗਈ, 22 ਹਰਿਆਣੇ 'ਚ ਚਲੇ ਗਈ।
ਜੀ। ਹੂੰ।
ਤਾਂ ਇਹ ਦੇਖੋ ਕਿ ਕਿੰਨਾ ਇੰਟਰਸਟਿੰਗ ਹੈ ਨਾ ਮਾਮਲਾ।
ਜੀ।
ਇੱਕ ਐਸਾ ਘਰ ਵੀ ਹੈ ਸ਼ਾਇਦ ਜਿਹੜਾ ਭਾਰਤ ਤੇ ਬੰਗਲਾਦੇਸ਼ ਦੀ ਹੱਦ ਤੇ ਹੈ, ਪਤਾ ਨਹੀਂ ਹੁਣ ਕਿਹੜੇ ਦੇਸ਼ ਦੀ ਹੱਦ ਤੇ, ਮੈਨੂੰ ਯਾਦ ਨਹੀਂ ਹੈ।
ਜੀ।
ਉਹਨਾਂ ਦੀ ਵੀ ਕਹਾਣੀ ਕੁਝ ਇਸੇ ਤਰ੍ਹਾਂ ਦੀ ਹੈ, ਅੱਧਾ ਘਰ ਉੱਧਰ ਅੱਧਾ ਘਰ ਉੱਧਰ ਆ ਗਿਆ।
ਹੂੰ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅਜੀਬ ਜਿਹਾ ਮਾਮਲਾ, ਪਰ ਵਧੀਆ ਗੱਲ ਹੈ ਕਿ ਇੱਕੋ ਘਰ ਜਿਹੜਾ ਵੰਡਿਆ ਗਿਆ, ਅੱਧਾ ਉੱਧਰ ਚਲੇ ਗਿਆ, ਅੱਧਾ ਉੱਧਰ ਚਲੇ ਗਿਆ। ਤਾਂ ਖੈਰ ਇਹ ਕਹਿ ਸਕਦੇ ਆ ਕਿ ਥੋੜ੍ਹਾ ਜਿਹਾ ਉੱਧਰ ਵੀ ਹੈ, ਥੋੜ੍ਹਾ ਜਿਹਾ ਇੱਧਰ ਵੀ ਹੈ। ਜਦੋਂ ਬੜਾ ਕਸ਼ਮਕਸ਼ ਚੱਲ ਰਹੀ ਆ, ਅੰਦੋਲਨ ਚੱਲ ਰਿਹਾ, ਤਾਂ ਇਹ ਕਹਿ ਸਕਦੇ ਆ ਕਿ ਭਾਈ ਇੱਧਰ ਵੀ ਸਾਡਾ ਹਿੱਸਾ ਤੇ ਉੱਧਰ ਵੀ ਹਿੱਸਾ ਹੈਗਾ।
ਹੂੰ।
ਤਾਂ ਇਹ ਢੀਂਡਸਾ ਸਾਹਿਬ ਨੇ, ਇਹਨਾਂ ਨੇ ਸਾਰੀ ਕਹਾਣੀ ਦੱਸੀ ਹੈ, ਬਲਵਿੰਦਰ ਸਿੰਘ ਢੀਂਡਸਾ। ਪਰ ਜ਼ਿਆਦਾਤਰ ਇਹ ਕਹਿੰਦੇ ਵੀ ਪੰਜਾਬ ਦੇ ਵਿੱਚ ਹੀ ਚੱਲਦਾ ਆਪਣਾ ਕੰਮ ਕਾਰ।
ਮਿੰਟੂ ਜੀ, ਇੱਥੇ ਇੱਦਾਂ ਦੀ ਨਾ ਇੱਕ ਲਾਇਬ੍ਰੇਰੀ ਹੈ, ਇੱਥੇ ਸਾਡਾ ਕਿਊਬੈਕ ਦਾ ਸੂਬਾ ਪੈਂਦਾ ਤੇ ਉੱਧਰ ਅਮਰੀਕਾ ਵਾਲੇ ਪਾਸੇ ਪੈਂਦਾ ਵਰਮੌਂਟ, ਤੇ ਲਾਇਬ੍ਰੇਰੀ ਦੇ ਵਿੱਚ ਨਾ ਇੱਕ ਓਪਰਾ ਦੀ ਸਟੇਜ ਵੀ ਬਣੀ ਹੋਈ ਆ।
ਜੀ
ਸੋ ਜਿਹੜੀ ਲਾਇਬ੍ਰੇਰੀ ਦੀਆਂ ਕਿਤਾਬਾਂ ਨੇ ਤੇ ਓਪਰਾ ਦੀ ਸਟੇਜ ਆ, ਉਹ ਤੇ ਸਾਰੀ ਹੈਗੀ ਆ ਕਿਊਬੈਕ ਵਾਲੇ ਪਾਸੇ, ਕੈਨੇਡਾ ਵਾਲੇ ਪਾਸੇ। ਤੇ ਜਿੱਥੇ ਜਾ ਕੇ ਤੁਸੀਂ ਮੰਨ ਲਓ ਕਿਤਾਬ ਕੱਢੀ, ਤੁਸੀਂ ਬਹਿ ਕੇ ਪੜ੍ਹਨਾ ਉਹਨੂੰ ਹੁਣ, ਉਹ ਫਿਰ ਅਮਰੀਕਾ ਵਾਲੇ ਪਾਸੇ ਆ, ਜਿਹੜੀ ਉਹਦੀ ਐਂਟਰੀ ਆ ਅਮਰੀਕਾ ਵਾਲੇ ਪਾਸਿਓਂ ਆ।
ਜੀ ਜੀ
ਸੋ ਅੱਧੀ ਲਾਇਬ੍ਰੇਰੀ ਉਹ ਅਮਰੀਕਾ 'ਚ ਆ ਤੇ ਅੱਧੀ ਕੈਨੇਡਾ 'ਚ ਆ।
ਬਸ ਇੱਦਾਂ ਦੀ ਕਹਾਣੀ ਇੱਥੇ ਵੀ ਹੋ ਗਈ। ਉਹ ਜਿਵੇਂ ਵੈਸੇ ਨਾ ਪੰਜਾਬ ਦੇ ਉਹ ਕਹਿੰਦੇ ਨਾ ਪੰਜਾਬ ਤਕਸੀਮ ਦਰ ਤਕਸੀਮ ਦਰ ਤਕਸੀਮ, ਤਾਂ ਪੰਜਾਬ ਦੇ ਹਿੱਸੇ 'ਚ ਤਕਸੀਮ ਹੀ ਆਈ ਹੈ।
ਜੀ।
ਤੇ ਉਹ ਗਾਣਾ ਵੀ ਸੀ ਨਾ ਵੰਡੇ ਗਏ ਪੰਜਾਬ ਦੀ ਤਰ੍ਹਾਂ, ਤੇ ਇਹ ਵੀ ਵਿਚਾਰੇ ਇੱਕ ਤਰ੍ਹਾਂ ਨਾਲ ਵੰਡੇ ਗਏ, ਪੰਜਾਬ ਦੀ ਤਰ੍ਹਾਂ ਛੱਡੋ, ਇੱਥੇ ਘਰ ਹੀ ਵੰਡਿਆ ਗਿਆ।
ਜੀ। ਜੀ ਜੀ, ਬਿਲਕੁਲ ਬਿਲਕੁਲ।